ਜ਼ਰੂਰੀ ਆ ਨਾ ਉਹ ਵੀ ਜਾਣਾ ਚਾਹੀਦਾ। ਸੁੱਖ 'ਚ ਚਾਹੇ ਅਗਲੇ ਦੇ ਜਾਓ ਚਾਹੇ ਨਾ ਜਾਓ, ਦੁੱਖ 'ਚ ਜ਼ਰੂਰ ਖੜਨਾ ਚਾਹੀਦਾ।
ਹਰੇਕ ਨਾਲ ਖੜਨਾ ਚਾਹੀਦਾ ਵੀਰੇ।
ਸਹੀ ਹੈ ਨਾ? ਠੀਕ ਆ, ਆਕੜਿਆ ਤਾਂ ਨਹੀਂ ਹੋਇਆ ਸਰੀਰ?
ਨਹੀਂ, ਹੁਣ ਨਹੀਂ, ਸਹੀ ਹੈ।
ਠੀਕ। ਇਹ ਵੀ ਇਹ ਵੀ ਇੰਜੀਨੀਅਰ ਬਣਨਾ ਪੈਂਦਾ ਫੇਰ ਕਿਤੇ ਜਾ ਕੇ ਪੱਟੇ ਲੱਗਦੇ ਆ। ਕੀ ਕੀ ਮੰਗ ਆ ਤੇਰੀ?
ਮੰਗ ਕੋਈ ਨਹੀਂ, ਤੀਵੀਂ ਚਾਹੀਦੀ ਆ।
ਹੂੰ ਤੀਵੀਂ ਚਾਹੀਦੀ ਆ, ਤੀਵੀਂ ਚਾਹੀਦੀ, ਕੁੜੀ ਵੀ ਨਹੀਂ ਕਹਿੰਦਾ।
ਸੱਤ ਸੱਤ ਬਣ ਜਾਏ।
ਸੁਣ ਲਾ। ਹਾਂਜੀ, ਕਿਵੇਂ ਹੋ ਫਿਰ?
ਵਧੀਆ ਬਈ, ਤੂੰ ਦੱਸ ਕਿਵੇਂ ਆ?
ਬਾ ਵਧੀਆ, ਤੁਸੀਂ ਦੱਸੋ। ਅੱਜ ਆਪਾਂ ਖੇਡਦੇ ਆਪਾਂ ਨੀਲੋ।
ਸੱਟਾ ਪੂਰਾ। ਅੱਜ ਨੀਲੋ ਨਹਿਰ ਦੇ ਕਿਨਾਰੇ।
ਅੱਜ ਫਿਰ ਗੁਰਿੰਦਰ ਸੁਣਾ ਕੋਈ ਗੱਲ, ਜਿਵੇਂ ਉਦੋਂ ਸੁਣਾਉਂਦਾ ਸੀ ਕੋਈ ਘੈਂਟ ਜੀ। ਹੂੰ ਸੁਣਾ ਕੋਈ ਘੈਂਟ ਜੀ ਗੱਲ, ਪਰ ਹਲੇ ਤਾਂ ਟੇਪਾਂ ਟੂਪਾਂ ਲਾਉਣ ਚ ਬਿਜ਼ੀ ਆ ਨਾ।
ਆਹੋ, ਤਿਆਰੀ ਕਰ ਲਈ ਮਾੜੀ ਜੀ।
ਬੋਲਿਆ ਤਾਂ ਨਹੀਂ ਹਲੇ ਮੈਚ ਨਾ ਸਾਦਾ ਆਪਣਾ?
ਨਹੀਂ ਬੋਲਿਆ ਨਹੀਂ।
ਨਹੀਂ ਨਹੀਂ, ਆਪਣਾ ਨਹੀਂ ਬੋਲਿਆ।
ਟੀਮਾਂ ਖਾਸੀਆਂ ਹੋ ਗਈਆਂ ਹਨਾ।
ਟੀਮਾਂ ਹੋ ਗਈਆਂ, ਮੈਂ ਕਹਿੰਦਾ ਸੱਠ ਬਾਹਠ ਹੋ ਗਈਆਂ।
ਮੈਂ ਪ੍ਰਾਈਜ਼ ਵੀ ਘੱਟ ਆ, ਦੇਖ ਲਾ, ਕੋਈ ਟਿਕਦਾ ਨਹੀਂ ਘਰੇ ਹਨਾ।
ਉਹੀ ਆਪਣੇ ਏਰੀਆ 'ਚ ਮੈਚ ਵੀ ਹੈ ਨਹੀਂ, ਮੰਨਦਾ ਕਿ ਨਹੀਂ ਮੰਨਦਾ, ਉਹਦੇ ਕਰਕੇ ਵੀ ਆ।
ਹਾਂ, ਘੱਟ ਜੀ ਨੇ ਨਾ ਆਪਣੇ ਏਰੀਏ 'ਚ।
ਹੂੰ ਚੱਲ ਬਾ ਵਧੀਆ ਵੀਰੇ, ਤੂੰ ਦੱਸ ਫਿਰ ਠੀਕ ਠਾਕ?
ਹੋਰ ਤੂੰ ਸੈੱਟ ਆ? ਕਿੰਨੇ ਦਿਨਾਂ ਬਾਅਦ ਖੇਡਿਆ ਅੱਜ?
ਮੈਂ ਕਹਿੰਦਾ ਦੋ ਕੁ ਦਿਨਾਂ ਬਾਅਦ ਹੀ। ਉਦਣ ਵੀ ਖੇਡਦੇ ਸੀ, ਮੋਰਿੰਡੇ ਵੀ ਖੇਡਦੇ ਸੀ ਉਦਣ ਕੌਂਕੇ ਵਾਲਿਆਂ 'ਚ।
ਅੱਛਾ, ਨਾ ਲਾਲਾ ਮਾਰਦਾ ਸੀਗਾ ਹੈਂ, ਦੇਖਦਾ ਹੀ ਮੈਂ ਲਾਈਵ ਬੜਾ।
ਹਾਂ, ਉਦਣ ਉਦਣ ਕੌਂਕੇ ਵਾਲਿਆਂ 'ਚ।
ਕਿਸੇ ਦਿਨ ਕਿਸੇ ਦਿਨ ਜਾਫੀ ਆ ਇਹ, ਕਿਸੇ ਦਿਨ ਰੇਡਰ ਆ,
ਠੀਕ ਆ।
ਹਾਂ,
ਸਿਚੁਏਸ਼ਨ ਦੇ ਹਿਸਾਬ ਨਾਲ।
ਨਹੀਂ ਨਹੀਂ, ਹੁਣ ਆਪਾਂ ਨਹੀਂ, ਹੁਣ ਆਪਾਂ ਪੱਕਾ ਕਰ ਲਿਆ।
ਮੁੱਲਾਪੁਰ ਆਲ ਰਾਊਂਡਰ।
ਨਹੀਂ ਨਹੀਂ, ਆਪਾਂ ਰੇੜੀ ਪਾਇਆ ਕਰਨੀ ਆ। ਹੁਣ ਘਰੋਂ ਵੀ ਗਾਲਾਂ ਪਈਆਂ, ਮਾਤਾ ਨੇ ਵੀ ਕੱਢੀਆਂ, ਕਹਿੰਦੀ ਜੇ ਜਾਣਾ ਹੁੰਦਾ ਕੌਡੀ ਪਾਉਣਾ ਤਾਂ ਚਲੇ ਜਾਇਆ ਕਰ, ਨਹੀਂ ਘਰੇ ਬਹਿ ਜਾ, ਤਾਂ ਕਰਕੇ।
ਹਾਂ, ਸਹੀ ਆ ਫਿਰ ਤਾਂ। ਮੁੱਲਾਪੁਰ ਜੱਫਿਆਂ ਖੜਾ ਜੀ।
ਹਾਂ ਚੱਲ ਬਾਕੀ ਦਿਖਾਉਣਾ ਤੁਹਾਨੂੰ ਬਾਈ ਬਲੌਗ 'ਚ ਹਨਾ, ਕਰਦੇ ਬਾਕੀ ਗੱਲਬਾਤ ਹਨਾ।
ਹਾਂ ਬਾਈ, ਨੇ ਬੱਬੂ ਸੈੱਟ ਹੋ ਗਏ। ਹਾਂ ਬਾਈ।
ਹਾਂ ਬਹੁਤ ਵਧੀਆ।
ਬੁਲਾ ਫਿਰ ਸਾਰਿਆਂ ਨੂੰ, ਬਲੌਗ ਵਾਲਿਆਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਬਾਈ ਦੇਖਦੇ ਆ ਨਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹੋਰ ਕਿਵੇਂ, ਕੀ ਖੇਡੀ ਇਹਨਾਂ?
ਅੱਜ ਘਲੋਟੀ ਖੇਡਦਾ ਜੀ।
ਕਿੰਨਵਾਂ ਮੈਚ ਆ?
ਹਲੇ ਬੋਲੇ ਨਹੀਂ, ਕਟਾਣੀ ਨਾਲ।
ਹਟਾਣੀ ਨਾਲ ਮੈਚ ਆ। ਕਿੰਨੇ ਵਜੇ ਆ ਗਈ?
ਹੋ ਗਿਆ ਅੱਧਾ ਘੰਟਾ ਹੋ ਗਿਆ ਵੀਰੇ।
ਮੈਂ ਇਹਨੂੰ ਟੀਮਾਂ ਬਹੁਤ ਹੋ ਗਈਆਂ ਨਾ।
ਹਾਂ, ਬੱਤੀ ਤੇਤੀ ਹੋ ਗਈਆਂ, ਬਾਕੀ ਹੋਰ ਹੋਣਗੀਆਂ।
ਠੀਕ ਆ, ਚੱਲ ਮਿਲਦੇ ਆ ਫਿਰ, ਦਿਖਾਉਣਾ ਤੈਨੂੰ ਬਾਅਦ ਚ।
ਠੀਕ ਹੈ ਜੀ।
ਹਾਂ ਹੋ ਗਿਆ ਤਿਆਰ?
ਹੂੰ।
ਹੂੰ ਹੂੰ ਪੂਰਾ।
ਠੀਕ ਆ ਪੂਰਾ? ਲਓ ਵੀ ਇਹ ਮੁੰਡੇ ਨੂੰ ਕਰੋ ਵੇਟ ਭਾਈ। ਕਿੰਨੇ ਬੈਂਡ ਚਾਹੀਦੇ ਲੱਕੀ ਕੁੜੀ ਨੂੰ?
ਸੱਤ ਚਾਹੀਦੇ ਵੀਰੇ, ਸੱਤ।
ਸੱਤ ਬੈਂਡ ਵਾਲੀ। ਹਾਂ ਬਾਈ ਠੀਕ ਆ। ਲਓ ਵੀ ਆ ਮੁੰਡੇ ਨੂੰ ਕਰੋ ਵੇਟ ਹੈ ਵੀ ਜੇ ਕੁੜੀ ਦੇ ਕਿਸੇ ਦੇ ਸੱਤ ਬੈਂਡ ਆਏ ਹੋਏ ਆ। ਬਿੱਲੇ ਦੱਸ ਬਾਈ ਕੀ ਕੀ ਮੰਗ ਆ ਤੇਰੀ?
ਮੰਗ ਕੋਈ ਨਹੀਂ, ਤੀਵੀਂ ਚਾਹੀਦੀ ਆ।
ਹੂੰ ਤੀਵੀਂ ਚਾਹੀਦੀ ਆ, ਤੀਵੀਂ ਚਾਹੀਦੀ, ਕੁੜੀ ਵੀ ਨਹੀਂ ਕਹਿੰਦਾ।
ਸੱਤ ਸੱਤ ਬਣ ਜਾਏ।
ਸੁਣ ਲਾ,
ਵਿਆਹੀ ਹੋਈ, ਵਿਆਹੀ ਹੋਈ।
ਚਾਹੇ ਵਿਆਹੀ ਹੋਵੇ ਚਾਹੇ ਛੱਡ ਹੈ। ਹਾਂ
ਨਹੀਂ ਨਹੀਂ, ਵਿਆਹੀ ਵੀ ਚੱਲੂ।
ਵਿਆਹੀ ਵੀ ਚੱਲੂ। ਠੀਕ ਆ, ਸਹੀ ਆ। ਚੱਲ ਭਾਈ ਇਹਦੇ ਨਾਲ ਕਰੋ ਹੈ ਵੇਟ ਵੀ ਇਹ ਮੰਗਦਾ ਸੱਤ ਸੱਤ ਬੈਂਡ, ਸੱਤ ਬੈਂਡ ਵਾਲੀ ਮੰਗਦਾ ਭਾਈ, ਘੱਟ ਵਾਲੀ ਤਾਂ ਨਹੀਂ ਚੱਲਣੀ ਹੈ ਨਾ।
ਨੰਬਰ ਲੈ ਲਿਓ ਸੇਖੋ ਤੋਂ।
ਹਾਂ ਭਾਈ ਸਹੀ ਆ। ਠੀਕ ਆ, ਆਕੜਿਆ ਤਾਂ ਨਹੀਂ ਹੋਇਆ ਸਰੀਰ?
ਹਾਂ, ਨਹੀਂ, ਹੁਣ ਨਹੀਂ, ਸਹੀ ਹੈ।
ਠੀਕ ਆ।
ਇਹ ਪਹਿਲਾਂ ਭਾਈ ਦੁੱਖ ਸੁੱਖ ਚ ਵੀ ਜਾ ਕੇ ਆਉਂਦਾ ਮੁੰਡਾ, ਫੇਰ ਇਹ ਮੈਚ ਖੇਡਣ ਆਉਂਦਾ। ਕਿੱਦਾਂ ਭਰਾ, ਠੀਕ ਆ?
ਵਧੀਆ ਵੀਰੇ, ਵਧੀਆ।
ਜ਼ਰੂਰੀ ਆ ਨਾ ਉਹ ਵੀ ਜਾਣਾ ਚਾਹੀਦਾ। ਸੁੱਖ 'ਚ ਚਾਹੇ ਅਗਲੇ ਦੇ ਜਾਓ ਚਾਹੇ ਨਾ ਜਾਓ, ਦੁੱਖ 'ਚ ਜ਼ਰੂਰ ਖੜਨਾ ਚਾਹੀਦਾ।
ਦੁੱਖ 'ਚ ਹਰੇਕ ਨਾਲ ਖੜਨਾ ਚਾਹੀਦਾ ਵੀਰੇ, ਸੁੱਖ 'ਚ ਤਾਂ ਹਰੇਕ ਹੀ ਯਾਰ ਆ ਹਨਾ, ਹਰੇਕ ਹੀ ਦੋਸਤ ਆ।
ਸਹੀ ਹੈ ਨਾ? ਹਾਂ, ਉਹ ਕਹਿੰਦਾ ਸੁੱਖ 'ਚ ਤਾਂ ਵੀ ਹਰੇਕ ਹੀ ਨੱਚਣ ਆ ਜਾਂਦਾ ਹਨਾ, ਦੁੱਖ ਵਾਲਾ।
ਹੂੰ, ਸਹੀ ਗੱਲ ਹੈ ਵੀਰੇ। ਹੋਰ ਚੜ੍ਹਦੀ ਕਲਾ ਵੀਰੇ।
ਉਹ ਠੀਕ ਆ, ਹੋ ਜਾ ਤਿਆਰ, ਫਿਰ ਮਿਲਦੇ ਆ। ਲੜ ਪਏ ਭਾਈ। ਇਹ ਕਾਹਦੇ ਪਿੱਛੇ ਲੜਾਈ ਹੈ? ਕਾਹਦੇ ਪਿੱਛੇ ਆ ਉਹ?
ਜ਼ੋਰ ਲਾਉਣਾ ਮੇਰੇ ਨਾਲ ਤੂੰ।
ਸਾਡੇ
ਇਹ ਬਾਈ ਹੁਣ ਆਏ ਆ ਵੀ ਮੈਚ ਖੇਡਦਾ ਨਹੀਂ, ਇੱਥੇ ਜ਼ੋਰ ਦਿਖਾ ਰਹੇ ਆ ਬਾਈ ਤੂੰ ਹੈ।
ਇਹ ਆਪਣੇ ਉਸਤਾਦ ਜੀ ਨੇ।
ਓਏ ਕਾਂ ਨੂੰ ਓਏ ਆਪਣੇ ਨਾਲ ਜ਼ੋਰ ਕਰਕੇ ਸੈੱਟ ਕਰਦਾ ਫਿਰਦਾ ਮੋਢਾ ਵੀ, ਹੁਣ ਦੇਖੀਏ ਗਾਣਾ ਕਰ।
ਹਾਂ ਵੀ ਦੇਖ ਰਿਹਾ ਨਾ ਵੀ ਜ਼ੋਰ ਭਰ ਗਿਆ ਕਿ ਨਹੀਂ ਭਰ ਗਿਆ।
ਉਹਦੀ ਬਾਂਹ 'ਚ ਕਿੰਨਾ ਫਰਕ ਆ ਦੋਏ ਫੱਟ
ਸਹੀ ਹੈ ਨਾ?
ਉੱਨੀ ਇੱਕੀ ਦਾ ਫਰਕ ਆ ਹਨਾ।
ਹੋ ਜਾਣਾ ਹੈਗਾ।
ਮਿਹਨਤ ਤਾਂ ਫੁੱਲ ਲਾਉਣਾ ਇਹਦੀ ਮੈਂ ਹੁਣ।
ਖੇਡ ਫਿਰ ਆ ਜਾ ਪਾਲੇ ਚਾਰ।
ਅੱਜ ਖੇਡਣਾ ਸੀ, ਪੱਟਾ ਨਹੀਂ ਲੈ ਕੇ ਆਇਆ।
ਦੇ ਦਿੰਨੇ ਪੱਟਾ ਤਾਂ ਉਧਰ ਆਇਆ।
ਉਹ ਨਹੀਂ ਹੈਗਾ ਪੱਟਾ ਦਾ ਦੂਜਾ ਦਾ ਦਸ ਲਿਆ
ਹਾਂ
ਉਹ ਦੂਜਾ
ਦਵਾਂ
ਹਾਂ,
ਕਹਿੰਦਾ ਯਾਰ।
ਚੜਾਉਣੇ ਆ।
ਅੱਛਾ ਠੀਕ, ਉੱਪਰ ਵਾਲਾ। ਹਾਂਜੀ, ਕਿਵੇਂ ਹੋ?
ਬਾ ਵਧੀਆ ਬਈ, ਸੈੱਟ ਆ।
ਕੀ ਲੱਗਿਆ ਉਸਤਾਦ ਕਰਨ
ਉਹ ਪੱਟੇ ਗਰਮ ਕਰਦਾ ਬਾਈ, ਲੈ ਜਾਂਦੇ ਆ ਯਾਰ।
ਤਕਨੀਕ ਗੱਲ ਹੈ ਇਹਦਾ, ਧੂਣੀ ਬਾਲ ਕੇ ਗਰਮ ਕਰਨ ਵਾਲੀ।
ਹੈ? ਇਹ ਵੀ ਇਹ ਵੀ ਇੰਜੀਨੀਅਰ ਬਣਨਾ ਪੈਂਦਾ ਫੇਰ ਕਿਤੇ ਜਾ ਕੇ ਪੱਟੇ ਲੱਗਦੇ ਆ।
ਸਹੀ ਸਹੀ ਗੱਲ ਆ ਬਾਈ, ਦੂਜੇ ਲੋਟ ਲਈ ਜਾਂਦੇ ਆ ਯਾਰ।
ਬਾਰਾਂ ਸਾਲ ਕੌਡੀ ਚ ਗਾਲੇ ਆ, ਆਹੀ ਕੁਛ ਸਿੱਖਿਆ।
ਪਿਆਰ ਆ ਇਹ।
ਸਹੀ ਆ, ਬਾ ਵਧੀਆ।
ਹੋਰ ਬਾਈ?
ਹੋਰ ਦੱਸੋ ਫਿਰ ਕਿਵੇਂ ਆ?
ਵਧੀਆ ਵਧੀਆ।
ਖੇਡੀ ਜਾਂਦੇ ਹੋ?
ਹਾਂ ਬਈ, ਵਧੀਆ ਸੈੱਟ ਆ।
ਐ ਨੀ ਟੂਰਨਾਮੈਂਟ ਤੇ ਆ ਕੇ ਪੈਂਦੀ ਗੱਡੀ ਕੋ ਇਕੱਠ ਹੁੰਦਾ ਕਿਸੇ ਗੱਲ ਨੂੰ।
ਓਕੇ ਕੰਮ।
ਦਿਖਾ ਦੇ ਇਕੱਠ, ਦਿਖਾ ਦੇ ਬਈ, ਦੇਖ ਲੈ ਕਿੰਨਾ।
ਨਹੀਂ ਨਹੀਂ, ਸਹੀ ਗੱਲ ਹੈ। ਕਿੱਦਾਂ ਬਾਈ?
ਜਿਹੜਾ ਬੰਦਾ ਵੀਰੇ ਇਹਦੇ ਕੁੱਲਿਆਂ ਦਾ ਕੋਈ ਦੇਸੀ ਇਲਾਜ ਜਾਂ ਕੁਝ ਵੀ ਮੈਡੀਸਨ ਵਗੈਰਾ ਵਧੀਆ ਦੱਸੇ, ਉਹਨੂੰ ਮੂੰਹ ਮੰਗੇ ਇਨਾਮ ਦਿੱਤਾ ਜਾਊਗਾ।
ਹਾਂ ਵੀਰੇ, ਠੀਕ ਆ। ਲੈ ਵੀ ਬੁੱਧੂ ਦੇ ਲੱਗੀ ਕੁੱਲੇ ਤੇ ਹੱਟ ਲੱਗੀ ਹੈ, ਕੁੱਲੇ ਤੇ ਹਨਾ, ਕੁੱਲੇ ਖਿੱਚੇ ਗਏ। ਤੇ ਬਈ ਜੇ ਕੋਈ ਹੈ ਹਨਾ ਡਾਕਟਰ ਜਾਂ ਕੋਈ ਹੋਰ ਬੰਦੇ ਨੂੰ ਜਾਣਕਾਰੀ ਆ ਵੀ ਆਹ ਸਾਡੇ ਨਾਲ ਕਰਿਓ ਹੈ ਕਨੈਕਟ। ਵੀ ਵਿਚਾਰਾ ਬਹੁਤ ਔਖਾ ਹੈ ਬਾਈ ਇਹ ਕੁੱਲਿਆਂ ਤੋਂ ਹੈ।
ਹੋਰ ਯਾਰ,
ਹੂੰ, ਉਹ ਫਿਰ ਆਈ ਆ ਬਈ, ਜਿੰਨੇ ਟਾਈਮ ਪਲੇਅਰ ਨੰਬਰ ਲੈਂਦਾ ਉਹਨਾਂ ਟਾਈਮ ਹੀ ਆ।
ਕੋਈ ਸਾਲਾ ਊਂ ਹਾਲ ਚਾਲ ਵੀ ਨਹੀਂ ਪੁੱਛਦਾ, ਚੱਲ ਖਿਡੌਣਾ ਦਾ ਕੀ ਗੱਲ ਆ, ਇੰਨਾ ਮਾੜਾ ਟਾਈਮ ਆਇਆ।
ਹਾਂ, ਪਰ ਮੈਂ ਤਾਂ ਪਰ ਮੈਂ ਤਾਂ ਤੈਨੂੰ ਫੋਨ ਕਰਦਾ ਰਹਿਣਾ ਵਾ।
ਇੱਕ ਪਿਆਰਾ ਆਪਣਾ ਭਾਈ ਜਿਹੜਾ ਘਰੋਂ ਗੱਡੀ ਲੈ ਕੇ ਜਾਂਦਾ ਘੁਮਾਉਣ, ਘਰੇ ਛੱਡ ਕੇ ਜਾਂਦਾ ਬਸ, ਹੋਰ ਕੋਈ ਵੈਟ ਕੋਈ ਨਹੀਂ ਕਰਦਾ।
ਹਾਂ ਹਾਂ, ਕੋਈ ਨਹੀਂ ਪੁੱਛਦਾ ਨਾ। ਅੱਛਾ, ਤੁਸੀਂ ਉਹ ਨਵੀਂ ਉਹ ਅਕੈਡਮੀ ਬਣਾਈ ਹੈ, ਕਿਹੜੀ ਆ?
ਬਾਬਾ ਬੰਦਾ ਸਿੰਘ ਬਹਾਦਰ ਸਮਰਾਲਾ।
ਅੱਛਾ, ਸਮਰਾਲਾ, ਠੀਕ ਆ। ਤੇ ਉਹਦੇ ਕਿਹੜੀ ਚ ਆ ਉਹ, ਮੇਜਰ ਲੀਗ ਚ? ਠੀਕ ਆ, ਚੱਲ ਵਧੀਆ ਹੈ ਵੀ ਤੁਹਾਨੂੰ ਬੈਸਟ ਆਫ ਲੱਕ। ਠੀਕ ਆ, ਸਹੀ ਆ। ਆ ਮੁੰਡਾ ਖੇਡਿਆ ਨਿਊਜ਼ੀਲੈਂਡ, ਕਿਵੇਂ ਆ?
ਹੂੰ।
ਠੀਕ ਆ, ਖੇਡਿਆ ਬਈ ਨਿਊਜ਼ੀਲੈਂਡ। ਕਿਹੜਾ ਕਹਿੰਦੇ ਖੇਡ ਕੇ ਆਇਆ ਉਸਤਾਦ?
ਮੈਂ United sports club ਆਲਮਪੁਰ ਤਾਂ ਬਾਈ ਨਾ ਵਧੀਆ।
United sports club ਵਾਲਿਆਂ ਕਹਿੰਦੇ। ਕਿਵੇਂ ਰਿਹਾ ਪ੍ਰਦਰਸ਼ਨ? ਵਧੀਆ ਰਿਹਾ ਪੂਰਾ? ਵਧੀਆ, ਚੱਲ ਵਧੀਆ। ਕਿੰਨੇ ਕਿ ਮੈਂ ਟੋਟਲ ਕਿੰਨੇ ਕੁ ਮੈਚ ਖੇਡੇ ਹੋਣਗੇ ਵੀਰੇ?
ਮੈਚ ਖੇਲੇ ਤਾਂ ਅੱਠ ਮੈਚ ਖੇਡੇ ਸੀਗੇ, ਅੱਠ ਮੈਚ ਇੱਕ ਗੇਮ ਵਾਲਾ ਸੀਗਾ।
ਅੱਠ ਮੈਚ।
ਕਿੰਨ ਕਿੰਨੇ ਟਾਈਮ ਦਾ ਟੂਰ ਸੀ ਉਹ?
ਦੋ ਮਹੀਨੇ।
ਦੋ ਕੁ ਮਹੀਨੇ ਦਾ ਨਾ। ਚੱਲ ਵਧੀਆ। ਅੱਜ ਫਿਰ ਇੱਥੇ ਖੇਡਣ ਲੱਗਾ ਆਨੰਦਪੁਰ ਚ ਹੈਂ?
ਅੱਜ ਆਨੰਦਪੁਰ ਚ ਖੇਲਣ ਲੱਗੇ।
ਠੀਕ ਆ, ਚੱਲ ਫਿਰ।
ਗੁੱਜਰਾਂ ਨਾਲ, ਗੁੱਜਰਾਂ ਨਾਲ, ਇਹ ਗੁੱਜਰਾਂ ਨਾਲ।
ਠੀਕ ਆ, ਸਹੀ ਹੈ। ਠੀਕ ਆ। ਗੋਡਾ ਕਿੱਦਾਂ ਹੁਣ?
ਗੋਡਾ ਹੁਣ ਠੀਕ ਹੈ ਵੀਰੇ।
ਅੱਛਾ, ਊਂ ਬੰਨਿਆ ਹੋਇਆ ਹੈ।
ਹਾਂ, ਡਾਕਟਰ ਨੇ ਕਿਹਾ ਸੀਗਾ ਵੀ ਮਹੀਨੇ ਦੀ ਰੈਸਟ ਕਰਨੀ ਹੈ, ਮੈਂ ਢਾਈ ਮਹੀਨੇ ਕੀਤੀ ਆ, ਤੇ ਉਹਦੇ ਕਰਕੇ ਹੁਣ ਸੈੱਟ ਆ ਪੂਰਾ, ਓਕੇ ਆ।
ਹਾਂ ਹੂੰ ਅੱਛਾ, ਠੀਕ ਹੈ, ਯਾਨੀ ਰੈਸਟ ਕਰਕੇ ਹੁਣ ਲੱਗਿਆ ਖੇਡਣ।
ਹਾਂ ਹਾਂ, ਹੁਣ ਮੈਚ ਵੀ ਵਧੀਆ ਵਧੀਆ ਚੱਲਦੇ ਆ, ਯਾਨੀ ਕਿ ਵਧੀਆ ਖੇਡ ਹੁੰਦਾ ਪੂਰਾ, ਕੋਈ ਤਕਲੀਫ ਨਹੀਂ ਹੈਗੀ।
ਹਾਂ ਚੱਲ ਵਧੀਆ ਹਨਾ।
ਮੈਂ ਉੱਦਾਂ ਬੰਨ ਬੰਨ ਕੇ ਖੇਡਦਾ ਪਰ।
ਅੱਛਾ, ਵੀ ਉਹ ਡਾਕਟਰ ਨੇ ਕਿਹਾ ਵੀ ਊਂ ਜਾਣੀ ਕਿ ਬੰਨ ਲਈ ਵੀ ਨਾਰਮਲ।
ਹਾਂ ਹਾਂ, ਬੰਨ। ਹਾਂਜੀ ਹਾਂਜੀ।
ਚੱਲ ਵਧੀਆ। ਹੈਗਾ ਦੂਜੇ ਤੀਜਾ ਮੈਚ ਉਦੋਂ ਬਾਅਦ?
ਹਾਂ ਹਾਂ, ਤੀਜਾ ਮੈਚ ਹੈਗਾ ਆਪਣਾ।
ਤੀਜਾ ਮੈਚ ਆ ਨਾ ਅੱਜ, ਸਹੀ ਆ। ਹੋਰ ਕਿੱਦਾਂ ਝੋਟਿਆ ਤੂੰ? ਗੁੱਡ ਆ। ਇਹ ਇਹ ਵਿੱਚ ਹੀ ਵਜਨੀ ਵੀ ਵਜਨੀ ਵੀ ਖੇਡਦਾ ਕਿ ਹੁਣ ਓਪਨ ਹੀ ਆ?
ਝੋਟਾ ਤਾਂ ਓਕੇ ਆ ਪੂਰਾ।
ਨਾ ਹੁਣ ਨਹੀਂ ਖੇਡਦਾ, ਓਪਨ।
ਹੈ, ਚੱਲ ਠੀਕ ਆ, ਇਹ ਵੀ ਸੈੱਟ ਆ ਕੰਮ ਹਨਾ। ਹੁਣ ਇੱਧਰ ਵਧੀਆ ਚੱਲਿਆ ਹੈ ਕੰਮ, ਓਕੇ ਆ।
ਹਾਂ, ਓਪਨ ਚ ਯਾਰ ਵਧੀਆ ਜੀ
ਆਹ ਯਾਰ ਖੱਜਲ ਖਵਾਰੀ ਬਹੁਤ ਹੈ।
ਵਜਨੀ ਚ।
ਹਾਂ, ਇਹ ਮੁੰਡਾ ਵੀ ਆ ਗਿਆ ਬਈ ਜਮਾਲਪੁਰ ਦਾ। ਇਹ ਵੀ ਮੁੰਡਾ, ਅਹ ਤੇਰੇ ਵੀ ਸੱਟ ਲੱਗ ਗਈ ਹੈ ਨਾ ਗੋਡੇ ਤੇ ਨਾ, ਆਪਰੇਸ਼ਨ ਕਰਾਉਣ ਤੋਂ ਬਾਅਦ ਚ ਲੱਗਿਆ ਖੇਡਣ? ਹੋ ਗਿਆ ਮੈਂ ਕਹਿੰਦਾ ਕਿੰਨਾ, ਤਿੰਨ ਚਾਰ ਮੈਚ ਹੈ।
ਤਿੰਨ ਚਾਰ ਮੈਚ।
ਲਓ ਵੀ ਇਹ ਬੰਦਾ ਥੋੜਾ ਇੱਧਰ ਹੈ ਨਾ ਵੀ ਗੁੱਸੇ ਹੋਇਆ ਹੋਇਆ ਵਾ, ਗੁੱਸੇ ਹੋਇਆ ਆਨੰਦਪੁਰ ਦੀ ਟੀਮ ਨਾਲ ਗੁੱਸੇ ਹੋਇਆ ਹੈ। ਇਹ ਬਈ ਕੀ ਗੱਲ ਹੋ ਗਈ ਹੈ?
ਕੁਛ ਨਹੀਂ ਹੋਇਆ, ਮੇਰੇ ਥੋੜੇ ਪੈਸੇ ਰੱਖ ਲੈਣਾ।
ਹਾਂ ਅੱਛਾ, ਪੈਸੇ ਰੱਖ ਲੈ। ਇਹ ਤਾਂ ਨਹੀਂ ਮੈਂ ਮੰਨ ਸਕਦਾ, ਜੇ ਤੂੰ ਕੋਈ ਹੋਰ ਗੱਲ ਕਹਿੰਦਾ ਫਿਰ ਮੈਂ ਉਹ ਮੰਨ ਵੀ ਲੈਂਦਾ, ਵੀ ਜਾਂ ਐਂ ਕਹਿੰਦਾ ਬਈ ਮੈਨੂੰ ਲੈ ਕੇ ਨਹੀਂ ਗਏ ਇੱਕ ਦਿਨ ਮੈਚ ਤੇ ਛੱਡ ਗਏ, ਇਹ ਗੱਲ ਤਾਂ ਮੈਂ ਮੰਨ ਲਾ, ਪੈਸੇ ਵਾਲੀ ਨਹੀਂ ਮੈਂ
ਉਹ ਨਹੀਂ ਗੱਲ
ਇਹ ਛੱਡ ਕੇ ਸਾਨੂੰ,
ਮੰਨਦਾ।
ਜੇ ਮੈਨੂੰ ਜੇ ਮੈਨੂੰ
ਅਸੀਂ ਨਹੀਂ ਛੱਡ ਕੇ ਜਾਂਦੇ।
ਹਾਂ
ਛੱਡ ਜਾਣ ਟੀਮ ਨਹੀਂ ਬਣਨੀ।
ਇਹ ਕੱਲ ਪਤਾ ਨਹੀਂ ਕਿੱਥੇ ਖੇਡਦੇ, ਸਾਨੂੰ ਛੱਡ ਕੇ ਭੱਜ ਗਿਆ।
ਇਹ
ਇਹ ਵੀ ਭੈਣ ਚੋ ਮਾਨਸੇ ਖੇਡਦੇ ਸੀ, ਸਾਨੂੰ ਤਾਂ ਪੁੱਛਦੇ ਨਹੀਂ ਇਹ।
ਹਾਂ ਆਹ ਤਾਂ ਵੀ ਮਾੜੀ ਗੱਲ।
ਜਦੋਂ ਅਸੀਂ ਟੀਮ ਬਣਾਉਣੀ ਇਹਨੂੰ ਪੁੱਛ ਕੇ ਬਣਾਉਣੇ ਆ।
ਆ ਤੁਸੀਂ ਕ੍ਰਿਕਟ ਖੇਡੋ ਵਧੀਆ।
ਪਤੰਦਰੋਂ ਤੁਹਾਡੀ ਤਾਂ ਟੀਮ ਬਣਦੀ ਆ ਘਰੋਂ ਤੁਸੀਂ ਇਕੱਠੇ।
ਯਾਰ ਗੁੱਸੇ ਤਾਂ ਵਾ ਲੀਕੋਂ ਲੈ ਕੇ ਆਂਦੇ ਯਾਰ ਇਹ।
ਅੱਛਾ, ਉਹ ਚਿੱਟੀ ਟੇਪ, ਓਏ ਹੋਏ
ਹੋਰ
ਹੁਣ ਤੇਰੇ ਗਿੱਟਿਆਂ ਤੋਂ ਖੋਲੂੰਗਾ, ਤੇਰੇ ਗਿੱਟਿਆਂ ਤੋਂ ਖੋਲੂੰਗਾ ਮੈਂ।
ਯਾਰ, ਇਹ ਤਾਂ ਪਹਿਲਾਂ ਦਿਆ ਕਰੋ। ਹੈ ਲੈ ਖੋਲ ਯਾਰ, ਗੱਲ ਆ ਕੋਈ, ਮੈਂ ਪਤਾ ਨਹੀਂ ਕੀ ਕਹਿਣ ਲੱਗਿਆ। ਠੀਕ ਆ ਫਿਰ ਕੱਲ ਫਿਰ ਖੋਖਰ ਖੇਡਣਾ।
ਹਾਂ, ਖੋਖਰ ਬਣਾਉਣੇ ਟੀਮ ਉੱਥੇ, ਦੇਖਦੇ ਆ,
ਕੱਲ ਨੂੰ ਖੇਡਾਂਗੇ, ਹੋਈ ਗੱਲ।
ਬਸ ਠੀਕ ਆ,
ਕਰਦੇ ਆ ਗੱਲ ਕਮੇਟੀ ਨਾਲ, ਦੇਖਦੇ ਆ ਕੀ ਕਹਿੰਦੇ ਆ।
ਦੁਬਾਰਾ ਕਰਦੇ ਆ, ਪੈਸੇ ਵਧਾਉਣੇ ਆ, ਬਜਟ ਵੱਡਾ ਹੋਣਾ।
ਸਹੀ ਆ। ਹਾਂ, ਟੀਮ ਵੀ ਵੱਡੀ ਬਣਦੀ ਬਈ।
ਦੋ ਟੀਮਾਂ ਉੱਠੀਆਂ, ਇੱਕ ਬਨੂੜ ਤੇ ਇੱਕ ਆਨੰਦਪੁਰ ਦੀ। ਹੁਣ ਸਾਨੂੰ ਕਰਨ ਮਾੜਾ ਮੋਟਾ ਕੁਛ।
ਹਾਂ ਸਹੀ ਗੱਲ ਆ ਬਈ।
ਬਨੂੜ ਵਾਲਾ ਪੰਜਾਹ ਪੰਜਾਹ ਦੇ ਖੇਡਦੇ ਆ, ਸਾਨੂੰ ਸਾਨੂੰ ਵੀਹ ਵੀਹ।
ਹਾਂ ਇਹ ਗੱਲ ਸਹੀ ਆ ਨਾ, ਚਾਹੀਦਾ ਗੱਲ ਤਾਂ ਹੁਣ ਜੇ ਤੁਹਾਡੇ ਨਾਲ ਮੈਚ ਹੋਇਆ ਹਨਾ, ਤੁਸੀਂ ਮੈਨੂੰ ਫੜ ਕੇ ਥਾਪੀਆਂ ਮਾਰਨੀਆਂ, ਮੈਂ ਤੁਹਾਤੋਂ ਭੱਜ ਕੇ ਥਾਪੀਆਂ ਮਾਰਨੀਆਂ, ਐਂਟਰਟੇਨਮੈਂਟ ਤਾਂ ਕਰੀਏ।
ਹਾਂ
ਮੈਂ ਤਾਂ ਭਜਾ ਕੇ ਵੀ ਥਾਪੀ ਮਾਰੂ, ਮੈਂ ਤਾਂ ਭਜਾ ਕੇ ਵੀ ਥਾਪੀ ਮਾਰੂ
ਮੰਨਦਾ ਕਿ ਨਹੀਂ ਮੰਨਦਾ?
ਨਹੀਂ ਇਦਾਂ ਕਰੀ, ਮੇਰੀ ਗੱਲ ਸੁਣ,
ਜੇ ਐਂਟਰਟੇਨਮੈਂਟ ਕਰਨਾ।
ਨਹੀਂ ਬਈ ਇਹ ਚਾਹੀਦਾ ਹਨਾ ਕਬੱਡੀ 'ਚ ਨਾ, ਬਾਹਰ ਤਾਂ ਆਪਾਂ ਭਾਈ ਭਾਈ ਆ।
ਮੇਰੀ ਗੱਲ ਸੁਣ, ਨਹੀਂ ਨਹੀਂ ਗੱਲ ਸੁਣ, ਟੱਚ ਲਾ ਕੇ ਭਾਜੀ, ਪਹਿਲਾਂ ਥਾਪੇ ਮਾਰ ਲੱਗ, ਜਦੋਂ ਢੇਰੇ ਕੋਲ ਜਾਏਗਾ ਬਾਹਰੋਂ ਲੰਘ ਜੀ, ਮੈਂ ਮਾਰ ਦੂੰਗਾ।
ਹਾਂ ਬਸ ਠੀਕ ਆ। ਲੈ ਇਹ ਤਾਂ ਲੋਕ ਮੈਨੂੰ ਗਲਤ ਜਿਹਾ ਕੁਛ ਕਮੈਂਟ ਕਰਨਗੇ, ਠੀਕ ਨਹੀਂ ਗੱਲ? ਨਹੀਂ ਨਹੀਂ, ਤੂੰ ਤੂੰ ਮੈਨੂੰ ਫੜ ਲੈ, ਤੂੰ ਮਾਰਦੀ, ਸੱਪ ਜਿਹਾ ਬਣਾ ਲਾਂਗੇ ਦੱਲੇ ਵਾਂਗੂ, ਠੀਕ ਆ?
ਦੋਨੇ ਥਾਪੀਆਂ ਮਾਰ ਲਾਂਗੇ। ਮੈਂ ਤਾਂ ਬਾਜੀ ਪਾਉ
ਬਾਬਾ ਤੇ ਬਾਜੀ ਪਾ ਲਈ। ਚੱਲ ਠੀਕ ਆ, ਓਕੇ, ਠੀਕ ਆ।
ਬਾਜੀ ਪਹਿਲੇ ਕੋਬਰਾ ਬਾਜੀ ਪਾਉ, ਕੋਬਰਾ।